ਜੀ ਜਾਨ ਤੋਂ ਉਹਨਾਂ ਦੇ ਨਾਲ ਹੈ। ਜਦੋਂ ਤੱਕ ਗੁਰੂ ਮਹਾਰਾਜ ਨੇ ਸਾਹ ਦਿੱਤੇ ਆ, ਇਸ ਲੜਾਈ ਦੇ ਨਾਲ ਹੈ।
ਬੜੀਆਂ ਬੜੀਆਂ ਕੱਟੀਆਂ ਹੋਈਆਂ।
ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਕਬੂਲ ਕਰੇ। ਉਹਨਾਂ ਸਰਕਾਰਾਂ, ਜ਼ਾਲਮ ਸਰਕਾਰਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਵੇ ਵੀ ਇਹ ਇਹਨਾਂ ਦੇ ਹੱਕ ਹੈ, ਇਹਨਾਂ ਨੂੰ ਦਿੱਤੇ ਜਾਣ। ਇਹ ਤਾਂ ਹੀ ਕੰਮ ਸੰਭਵ ਹੋਏਗਾ ਜੇਕਰ ਸਾਰਾ ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਮੁਸਲਿਮ ਭਾਈਚਾਰਾ ਤੇ ਸਿੱਖ ਭਾਈਚਾਰਾ ਇਕੱਠਾ ਹੋ ਕੇ, ਇੱਕ ਮੰਚ ਤੇ ਹੋ ਕੇ ਅਸੀਂ ਆਪਣਾ ਨਾਅਰਾ ਬੋਲਾਂਗੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਸਮਾਪਤੀ ਕਰਦਾ, ਕਿਉਂਕਿ ਬੁਲਾਰੇ ਬਹੁਤ ਜ਼ਿਆਦਾ ਵਾ। ਸਾਡਾ ਵੀਰ ਸੁਖਵਿੰਦਰ ਸਿੰਘ, ਜਿਨ੍ਹਾਂ ਦਾ ਸਾਡੇ ਇਲਾਕੇ ਦੇ ਬਹੁਤ ਸਤਿਕਾਰਯੋਗ, ਸਰਪੰਚ ਸਾਹਿਬਾਨ, ਸਾਰੇ ਇਲਾਕੇ ਦੇ ਇੱਕ ਇੱਕ ਸਤਿਕਾਰਯੋਗ ਆਏ ਆ। ਬਾਹਰੋਂ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਤੋਂ ਮੈਂ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਸਪੈਸ਼ਲ ਸੁਖਵਿੰਦਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅਰੇਂਜਮੈਂਟ ਕੀਤਾ ਕਾਫੀ ਦਿਨਾਂ ਤੋਂ ਇਹ ਕਿਸਾਨੀ ਧਰਨੇ।